ਦੇਖੋ, ਪਿਛਲੇ ਦਿਨੀ ਅਚਨਚੇਤ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਬਹੁਤ ਸਾਲਾਂ ਬਾਅਦ ਸਾਡੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਵਿੱਚ ਵਾਪਰੀ। ਚਾਰ ਪੰਜ ਹੋਰ ਮੁਲਾਜ਼ਮ ਵੀਰ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਤੁਰੰਤ ਹਸਪੀਟਲ ਪਹੁੰਚਾਇਆ ਗਿਆ ਡੀਐਮਸੀ ਦੇ ਵਿੱਚ, ਤੇ ਉਸ ਵੀਰ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਸੀ। ਬਾਰੇ ਹੁਣ ਅਸੀਂ ਜਾਂਚ ਕਮੇਟੀ ਬਣਾਈ ਹੈ, ਇਨਕੁਆਇਰੀ ਕਰ ਰਹੇ ਹਾਂ ਵੀ ਕਿਸ ਵਜ੍ਹਾ ਦਾ ਕੀ ਮੇਨ ਕਾਰਨ ਸੀਗਾ ਵੀ ਜਿਹਦੇ ਸਾਡਾ ਨੌਜਵਾਨ ਸਾਥੀ ਨੂੰ ਸਾਡੀ ਜਾਨ ਤੋਂ ਹੱਥ ਧੋਣੇ ਪਏ। ਜਿਹਦੇ ਨਾਲ ਹੁਣ ਅਸੀਂ ਲਗਭਗ ਅੱਜ ਸਾਡੇ ਕੋਲ ਛੇ ਹਜ਼ਾਰ ਪੋਸਟ ਦੀਆਂ ਸਿਰਫ ਨੌ ਸੌ ਬੱਚਾ ਜਿਹੜਾ ਪੱਕਾ ਹੈ, ਤੇ ਹੁਣ ਅਸੀਂ ਪੰਜ ਹਜ਼ਾਰ ਬੱਚਾ ਜਿਹੜਾ ਨਵਾਂ ਪੰਜਾਬ ਦੇ ਸਾਡੀਆਂ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਜਿਹੜਾ ਰੁਜ਼ਗਾਰ ਹੈ, ਅਸੀਂ ਮਿਲਕ ਫੈਡ ਦੇ ਅਦਾਰੇ ਥਰੂ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਦੀ ਸ਼ੁਰੂਆਤ ਕਰਨਗੇ। ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਐਡ ਦੇਣ ਲਈ ਅਸੀਂ ਮਤਲਬ ਸਾਡੀ ਪਲੈਨਿੰਗ ਬਣਦੀ ਹੈ। ਹੁਣ ਮਤਾ ਪਾਇਆ ਜਾਊਗਾ ਬਕਾਇਦਾ ਤੌਰ 'ਤੇ ਵੀ ਕਦੇ ਵੀ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕਿਸੇ ਭਰਾ ਦੀ ਜਾਂ ਸਾਡੀ ਭੈਣ ਦੀ ਡਿਊਟੀ ਦੇ ਦੌਰਾਨ ਮੌਤ ਹੁੰਦੀ ਹੈ, ਤਾਂ ਪੰਜ ਲੱਖ ਰੁਪਈਆ ਅਸੀਂ ਬੋਰਡ ਦੇ ਵਿੱਚ ਮਤਾ ਪਾਇਆ ਜਾਊਗਾ ਵੀ ਉਹਦੇ ਪਰਿਵਾਰ ਨੂੰ ਇਮੀਡੀਏਟ ਦਿੱਤਾ ਜਾਊਗਾ, ਤੇ ਇੱਕ ਲੱਖ ਰੁਪਈਆ ਕੋਈ ਵੀ ਸਾਡਾ ਭਰਾ ਜ਼ਖਮੀ ਹੁੰਦਾ ਤਾਂ ਉਹਨੂੰ ਇਮੀਡੀਏਟ ਇੱਕ ਲੱਖ ਰੁਪਈਏ ਦੀ ਜਿਹੜੀ ਰਾਸ਼ੀ ਉਹਦੇ ਪਰਿਵਾਰ ਨੂੰ ਅਸੀਂ ਬੋਰਡ ਵਿੱਚ ਮਤਾ ਲਿਆਵਾਂਗੇ ਜਲਦੀ। ਲੱਖਾਂ ਦੀਆਂ ਮਸ਼ੀਨਾਂ ਤਾਂ ਹੈ ਨਹੀਂ ਵੀ ਆਪਾਂ ਵਰਤ ਬਦਲ ਲਈਏ, ਉਹਦੇ ਵਿੱਚ ਕੋਈ ਪਾਰਟ ਇੱਦਾਂ ਦੇ ਹੋਣਗੇ ਜਿਹੜੇ ਅਸੀਂ ਚੇਂਜ ਕਰ ਸਕਦੇ ਹਾਂ, ਜਾਂ ਕੋਈ ਕੋਈ ਆਟੋਮੈਟਿਕ ਸਿਸਟਮ ਆ ਗਿਆ ਜਿਹੜਾ ਉਹਨੂੰ ਬ੍ਰੇਕ ਲਾ ਦੇਵੇ ਕੋਈ, ਉਹਦੇ ਵਿੱਚ ਇੱਦਾਂ ਦਾ ਅਸੀਂ ਜ਼ਰੂਰ ਕਰਾਂਗੇ ਵੀ ਅੱਗੇ ਨੂੰ ਮਤਲਬ ਕਿਸੇ ਵੀ ਪਲਾਂਟ ਵਿੱਚ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਵੇਰਕਾ ਪਲਾਂਟ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ, ਕੁਨਾਲ ਜੈਨ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਜਾਂਦੀ ਹੈ ਤੇ ਪੰਜ ਲੋਕ ਨੇ ਜਿਹੜੇ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਨੇ ਜਿਹੜੇ ਉਹਨਾਂ ਦੇ ਘਰ ਵੀ ਪਹੁੰਚਦੇ ਆ, ਹਸਪਤਾਲ ਦੇ ਵਿੱਚ ਵੀ ਪਤਾ ਲੈਣ ਪਹੁੰਚਦੇ ਆ। ਅੱਜ ਉਹਨਾਂ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ, ਜਿਹੜੇ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਆ, ਉਹਨਾਂ ਦੇ ਲਈ ਜਿਹੜੇ ਉਹਨਾਂ ਦੇ ਵੱਲੋਂ ਸਹਾਇਤਾ ਰਾਸ਼ੀ ਆ ਉਹ ਪ੍ਰਦਾਨ ਕੀਤੀ ਗਈ। ਸਾਡੇ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ। ਚੇਅਰਮੈਨ, ਸਵਾਗਤ ਹੈ ਜੀ ਤੁਹਾਡਾ Riyasat News.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੇਰਗਿੱਲ ਸਾਹਿਬ, ਇੱਕ ਵੱਡੀ ਘਟਨਾ ਹੁੰਦੀ ਹੈ, ਪਹਿਲਾਂ ਤਾਂ ਉਸ ਘਟਨਾ ਬਾਰੇ ਕੀ ਕਹੋਗੇ?
ਦੇਖੋ, ਪਿਛਲੇ ਦਿਨੀ ਅਚਨਚੇਤ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਬਹੁਤ ਸਾਲਾਂ ਬਾਅਦ ਸਾਡੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਵਿੱਚ ਵਾਪਰੀ, ਜਿਹਦੇ ਵਿੱਚ ਇੱਕ ਹੀਟਰ ਫਟਣ ਦੇ ਨਾਲ ਇੱਕ ਸਾਡਾ ਨੌਜਵਾਨ ਸਾਥੀ ਸਾਨੂੰ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਤੇ ਚਾ ਪੰਜ ਹੋਰ ਮੁਲਾਜ਼ਮ ਵੀਰ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਤੁਰੰਤ ਹਸਪੀਟਲ ਪਹੁੰਚਾਇਆ ਗਿਆ ਡੀਐਮਸੀ ਦੇ ਵਿੱਚ, ਤੇ ਉਸ ਵੀਰ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਸੀ। ਕਿਉਂਕਿ ਇੱਦਾਂ ਦੀ ਅਣਸੁਖਾਵੀਂ ਘਟਨਾ ਕਿਸੇ ਵੀ ਟਾਈਮ ਆਪਾਂ ਘਰਾਂ ਵਿੱਚ ਵੀ ਦੇਖਦੇ ਕਈ ਵਾਰ ਸਿਲੰਡਰ ਫਟ ਜਾਂਦਾ, ਤੇ ਇਹਦੇ ਬਾਰੇ ਹੁਣ ਅਸੀਂ ਜਾਂਚ ਕਮੇਟੀ ਬਣਾਈ ਹੈ, ਇਨਕੁਆਇਰੀ ਕਰ ਰਹੇ ਹਾਂ ਵੀ ਕਿਸ ਵਜ੍ਹਾ ਦਾ ਕੀ ਮੇਨ ਕਾਰਨ ਸੀਗਾ ਵੀ ਜਿਹਦੇ ਸਾਡਾ ਨੌਜਵਾਨ ਸਾਥੀ ਨੂੰ ਸਾਡੀ ਜਾਨ ਤੋਂ ਹੱਥ ਧੋਣੇ ਪਏ ਜੀ।
ਜੀ, ਤਾਂ ਹੁਣ ਸ਼ੇਰਗਿੱਲ ਸਾਹਿਬ, ਉਹਨਾਂ ਦੇ ਲਈ ਕੀ ਉਪਰਾਲਾ ਜਿਹੜਾ ਉਹ ਮਿਲਕ ਫੈਡ ਦੇ ਵੱਲੋਂ ਕੀਤਾ ਗਿਆ?
ਦੇਖੋ, ਜੋ ਰੂਲਸ ਹੈ, ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ, ਕਿਉਂਕਿ ਸਿੱਧਾ ਤੋਂ ਸਿੱਧਾ ਕਿਸਾਨੀ ਨਾਲ, ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਅਦਾਰਾ, ਉਹਨਾਂ ਦਾ ਬਹੁਤ ਧਿਆਨ ਹੈ ਇਸ ਅਦਾਰੇ ਵੱਲ। ਆਪ ਵੀ ਉਹ, ਸਾਡਾ ਡਿਪਾਰਟਮੈਂਟ ਵੀ ਉਹਨਾਂ ਦੇ ਕੋਲ ਹੀ ਹੈ ਅਤੇ ਹਮੇਸ਼ਾ ਉਹ ਤਤਪਰ ਰਹਿੰਦੇ ਨੇ।
ਹੂੰ
ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਇਸ ਅਦਾਰੇ ਨੂੰ ਲਗਭਗ ਢਾਈ ਸਾਲ ਦੇ ਵਿੱਚ ਬਿਆਲੀ ਸੌ ਕਰੋੜ ਤੋਂ ਅਸੀਂ ਲਗਭਗ ਸਤਾਹਠ ਸੌ ਕਰੋੜ 'ਤੇ ਜਿਹੜੀ ਐਨੂਅਲ ਟਰਨਓਵਰ ਹੈ ਉਹਦੇ ਵਿੱਚ ਅਸੀਂ ਲੈ ਕੇ ਗਏ ਹਾਂ। ਅਤੇ ਹੁਣ ਵੀ ਸਾਡੇ ਪੰਦਰਾਂ ਸੌ ਕਰੋੜ ਦੇ ਲਗਭਗ ਜਿਹੜੇ ਨਵੇਂ ਪ੍ਰੋਜੈਕਟ ਆ ਸਾਡੇ ਵੱਖ-ਵੱਖ ਪਲਾਂਟਾਂ ਦੇ ਵਿੱਚ, ਮਿਸਾਲ ਦੇ ਤੌਰ 'ਤੇ ਤਿੰਨ ਸੌ ਪੱਚੀ ਕਰੋੜ ਦਾ ਜਿਸ ਤਰ੍ਹਾਂ ਮਤਲਬ ਮੋਹਾਲੀ ਦੇ ਵਿੱਚ ਨਵਾਂ ਯੂਨਿਟ ਲੱਗ ਰਿਹਾ, ਇੱਕ ਸੌ ਤੀਹ ਪੈਂਤੀ ਕਰੋੜ ਦੀ ਲਾਗਤ ਨਾਲ ਸਾਡਾ ਅੰਮ੍ਰਿਤਸਰ 'ਚ ਚੱਲ ਰਿਹਾ।
ਜੀ ਜੀ ਜੀ
ਇਸੇ ਤਰ੍ਹਾਂ ਅਲੱਗ-ਅਲੱਗ ਪਲਾਂਟਾਂ ਦੇ ਵਿੱਚ ਸਾਡਾ ਜਿਹੜੇ ਨਵੇਂ ਪ੍ਰੋਜੈਕਟਾਂ, ਜਿਹੜੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਤਹਿਤ ਜੋ ਲੇਟੈਸਟ ਸਮੇਂ ਦੇ ਹਾਣ ਦਾ ਹੋਣ ਲਈ ਉਹ ਉੱਦਾਂ ਦੀ ਮਸ਼ੀਨਰੀ ਜਿਹੜੀ ਅਸੀਂ ਲਾ ਰਹੇ ਜੀ।
ਹੂੰ ਜੀ, ਤਾਂ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਲਈ ਕੀ ਉਪਰਾਲਾ ਮਿਲਕ ਫੈਡ ਦੇ ਵੱਲੋਂ ਕੀਤਾ ਗਿਆ?
ਦੇਖੋ, ਜਦੋਂ ਦੀ ਸਾਡੀ ਸਰਕਾਰ ਆਈ ਹੈ, ਮੈਂ ਦੇਖਿਆ ਫਿਰ ਜਦੋਂ ਇਹ ਘਟਨਾ ਘਟੀ ਉਸ ਤੋਂ ਤੁਰੰਤ ਬਾਅਦ ਮੈਂ ਪੁੱਛਿਆ ਆਪਣੇ ਆਫੀਸਰਸ ਨੂੰ ਵੀ ਦੱਸੋ ਆਪਾਂ ਕੀ ਇਹਨਾਂ ਦੇ ਲਈ ਕੀ ਆਪਣੇ ਕੋਲ ਕੋਈ ਫੰਡ ਵਗੈਰਾ ਹੈਗੇ। ਉਹ ਕਹਿੰਦੇ ਜੀ ਸਾਡੇ ਕੋਲ ਤਾਂ ਕੋਈ ਇੱਦਾਂ ਦਾ ਫੰਡ ਨਹੀਂ ਹੈ ਅਤੇ ਵੀ ਜਿਹਦੇ ਨਾਲ ਆਪਾਂ ਇਹਨਾਂ ਦੀ ਹੈਲਪ ਕਰ ਸਕੀਏ, ਕਿਉਂਕਿ ਠੇਕੇਦਾਰੀ ਦੇ ਸਿਸਟਮ ਦੇ ਥਰੂ ਸਾਡੇ ਕੋਲ ਆਊਟਸੋਰਸ ਦੀ ਜਿਹੜੀ ਲੇਬਰ ਜ਼ਿਆਦਾ, ਕਿਉਂਕਿ ਸਾਡੇ ਪਿਛਲੇ ਸਮੇਂ 'ਚ ਪਿਛਲੀਆਂ ਸਰਕਾਰਾਂ ਨੇ ਸਰਵਿਸ ਰੂਲ ਇੱਦਾਂ ਦੇ ਬਣਾਤੇ ਸੀਗੇ ਵੀ ਸਾਡੇ ਪੱਕੇ ਮੁਲਾਜ਼ਮ ਵੀ ਨੌਕਰੀ ਛੱਡ ਛੱਡ ਕੇ, ਸਾਡੇ ਬੱਚੇ ਜਿਹੜੇ ਇੰਟੈਲੀਜੈਂਟ ਸੀਗੇ, ਜਦੋਂ ਤਨਖਾਹ ਡੇਢ ਲੱਖ ਤੋਂ ਘੱਟ ਕੇ ਚਾਲੀ ਹਜ਼ਾਰ ਹੋ ਗਈ, ਉਹ ਬਾਕੀ ਡਿਪਾਰਟਮੈਂਟਾਂ 'ਚ ਚਲੇ ਗਏ।
ਹੂੰ ਜੀ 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 ਹੂੰ
ਮੈਨੂੰ ਤਾਂ ਇਹੀ ਲੱਗਦਾ ਸੀਗਾ ਵੀ ਪੁਰਾਣੀਆਂ ਸਰਕਾਰਾਂ ਦਾ ਮਨ ਸੀਗਾ ਵੀ ਇਸ ਅਦਾਰੇ ਨੂੰ ਕਿਵੇਂ ਨਾ ਕਿਵੇਂ ਖਤਮ ਕੀਤਾ ਜਾਵੇ, ਵੱਡੀਆਂ ਕੰਪਨੀਆਂ ਨਾਲ ਮਿਲ ਕੇ ਹੋ ਸਕਦਾ ਕੋਈ ਪਲੈਨਿੰਗ ਹੋਵੇ।
ਜੀ
ਪਰ ਅਸੀਂ ਇਮੀਡੀਏਟ ਉਸ ਕੰਮ 'ਤੇ ਕੰਮ ਕੀਤਾ ਅਤੇ ਅਸੀਂ ਇੱਕ ਸਾਲ ਦੀ ਮਿਹਨਤ ਨਾਲ, ਸਮੁੱਚੇ ਬੋਰਡ ਦੀ ਹੈਲਪ ਨਾਲ ਅਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦੇ ਕਹਿਣ 'ਤੇ ਹਰਪਾਲ ਚੀਮਾ ਜੀ ਸਾਡੇ ਫਾਈਨਾਂਸ ਮਿਨਿਸਟਰ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਉਹ ਸਾਰੇ ਸਰਵਿਸ ਰੂਲ ਚੇਂਜ ਕਰਕੇ ਦੁਬਾਰਾ ਅਸੀਂ ਜਿਹੜੇ ਪੁਰਾਣੇ ਹੈ ਸਰਕਾਰੀ ਜਿਹੜੇ ਸਰਵਿਸ ਰੂਲ ਸੀਗੇ ਉਹ ਲਾਗੂ ਕੀਤੇ ਜੀ, ਜਿਹਦੇ ਨਾਲ ਹੁਣ ਅਸੀਂ ਲਗਭਗ ਅੱਜ ਸਾਡੇ ਕੋਲ ਛੇ ਹਜ਼ਾਰ ਪੋਸਟ ਦੀਆਂ ਸਿਰਫ ਨੌ ਸੌ ਬੱਚਾ ਜਿਹੜਾ ਪੱਕਾ ਅਤੇ ਹੁਣ ਅਸੀਂ ਪੰਜ ਹਜ਼ਾਰ ਬੱਚਾ ਜਿਹੜਾ ਨਵਾਂ ਪੰਜਾਬ ਦੇ ਸਾਡੀਆਂ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਜਿਹੜਾ ਰੁਜ਼ਗਾਰ ਹੈ, ਅਸੀਂ ਮਿਲਕ ਫੰਡ ਦੇ ਅਦਾਰੇ ਥਰੂ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਦੀ ਸ਼ੁਰੂਆਤ ਕਰਨਗੇ।
ਹੂੰ ਜੀ ਜੀ
ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਐਡ ਦੇਣ ਲਈ ਅਸੀਂ ਮਤਲਬ ਸਾਡੀ ਪਲੈਨਿੰਗ ਬਣ ਰਹੀ ਹੈ ਜੀ।
ਜੀ ਕਿੰਨੀ ਕਿੰਨੀ ਰਾਸ਼ੀ ਅੱਜ ਜਿਹੜੀ ਆ ਉਹ ਦਿੱਤੀ ਗਈ ਆ ਜ਼ਖਮੀਆਂ ਨੂੰ ਤੇ ਜਿਨ੍ਹਾਂ ਦੀ ਮੌਤ ਹੋਈ ਆ ਕੁਨੈਲ ਜਾਨ ਉਹਨਾਂ ਨੂੰ?
ਦੇਖੋ, ਉਸ ਭਰਾ ਨੂੰ ਤਾਂ ਲਗਭਗ ਟੋਟਲ ਰਾਸ਼ੀ ਉਹਦੀ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਜਿਹੜੀ ਬਣਦੀ ਹੈ ਡਿਪਾਰਟਮੈਂਟ ਵੱਲੋਂ ਦੇ ਦਿੱਤੀ ਜਾਣੀ ਹੈ। ਅਤੇ ਉਸ ਤੋਂ ਇਲਾਵਾ ਅਸੀਂ ਹੁਣ ਮੈਂ ਕਿਹਾ ਵੀ ਬੋਰਡ ਦੀ ਸਲਾਹ ਨਾਲ ਪੂਰਾ ਅਸੀਂ ਹੁਣ ਮਤਾ ਪਾਇਆ ਜਾਊਗਾ ਬਕਾਇਦਾ ਤੌਰ 'ਤੇ ਵੀ ਕਦੇ ਵੀ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਕਿਸੇ ਭਰਾ ਦੀ ਜਾਂ ਸਾਡੀ ਭੈਣ ਦੀ ਡਿਊਟੀ ਦੇ ਦੌਰਾਨ ਮੌਤ ਹੁੰਦੀ ਹੈ, ਤਾਂ ਪੰਜ ਲੱਖ ਰੁਪਈਆ ਅਸੀਂ ਬੋਰਡ ਦੇ ਵਿੱਚ ਮਤਾ ਪਾਇਆ ਜਾਊਗਾ ਵੀ ਉਹਦੇ ਪਰਿਵਾਰ ਨੂੰ ਇਮੀਡੀਏਟ ਦਿੱਤਾ ਜਾਊਗਾ।
ਜੀ ਹੂੰ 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 ਜੀ
ਅਤੇ ਇੱਕ ਲੱਖ ਰੁਪਈਆ ਕੋਈ ਵੀ ਸਾਡਾ ਭਰਾ ਜ਼ਖਮੀ ਹੁੰਦਾ ਤਾਂ ਉਹਨੂੰ ਇਮੀਡੀਏਟ ਇੱਕ ਲੱਖ ਰੁਪਈਏ ਦੀ ਜਿਹੜੀ ਰਾਸ਼ੀ ਉਹਦੇ ਪਰਿਵਾਰ ਨੂੰ ਅਸੀਂ ਬੋਰਡ ਵਿੱਚ ਮਤਾ ਲਿਆਵਾਂਗੇ ਜਲਦੀ।
ਹੂੰ ਜੀ, ਤਾਂ ਸ਼ੇਰਗਿੱਲ ਸਾਹਿਬ, ਜਿਹੜਾ ਕੁਨਾਲ ਜੈਨ ਜਿਸ ਦੀ ਮੌਤ ਹੋਈ ਹੈ ਇਸ ਹਾਦਸੇ ਦੇ ਵਿੱਚ, ਉਹਦੇ ਪਰਿਵਾਰ ਦੇ ਲਈ ਮਿਲਕ ਫੈਡ ਦੇ ਵੱਲੋਂ ਕੀ ਕੀਤਾ ਗਿਆ ਹੁਣ ਤੱਕ?
ਦੇਖੋ, ਉਹ ਬੱਚੀ, ਉਹਦੀ ਵਾਈਫ ਬੜੀ ਨੌਜਵਾਨ ਆ ਵਿਚਾਰੀ, ਛੋਟੇ ਛੋਟੇ ਬੱਚੇ ਆ ਅਤੇ ਉਹ ਐਮ ਬੀ ਏ ਕੀਤੀ ਹੋਈ ਉਸ ਬੱਚੀ ਨੇ ਅਤੇ ਪਹਿਲਾਂ ਵੀ ਇੱਥੇ ਪ੍ਰਾਈਵੇਟ ਤੌਰ 'ਤੇ ਠੇਕੇਦਾਰ ਦੇ ਥਰੂ ਸਾਡੇ ਕੋਲ ਜੋਬ ਕਰਦੀ ਸੀਗੀ।
ਜੀ
ਇਮੀਡੀਏਟ ਉਸੇ ਦਿਨ ਉਸ ਬੱਚੀ ਨੂੰ ਅਸੀਂ ਜੋ ਉਹਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਉਹਨੂੰ ਜਿਹੜਾ ਆਪਣਾ ਪੱਕੀ ਨੌਕਰੀ ਦੇ ਤੌਰ 'ਤੇ ਅਸੀਂ ਉਹਨੂੰ ਨਿਯੁਕਤੀ ਪੱਤਰ ਆ ਜਿਹੜਾ ਉਹ ਅਸੀਂ ਦੇ ਦਿੱਤਾ ਸੀਗਾ। ਅਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਕੋਈ ਰੂਲ ਆਊਗਾ ਜਾਂ ਕੋਈ ਐਗਜ਼ਾਮ ਵਗੈਰਾ ਦਊਗੀ ਉਹ ਬੱਚੀ, ਤਾਂ ਉਹ ਹੋਰ ਵੀ ਵੱਡੇ ਪ੍ਰਮੋਸ਼ਨ ਉਹਦੀ ਹੋ ਸਕਦੀ ਹੈ ਜੀ।
ਜੀ, ਤਾਂ ਸ਼ੇਰਗਿੱਲ ਸਾਹਿਬ, ਜਿੱਦਾਂ ਜ਼ਖਮੀ ਹੋਏ ਨੇ, ਉਹਨਾਂ ਦੇ ਲਈ ਵੀ ਪੱਕੀ ਨੌਕਰੀ ਦਾ ਕੋਈ ਪ੍ਰਬੰਧ ਕੀਤਾ ਜਾ ਰਿਹਾ?
ਨਹੀਂ ਜੀ, ਦੇਖੋ, ਉਹ ਤਾਂ ਨਹੀਂ ਅਸੀਂ ਕਰ ਸਕਦੇ ਕਿਉਂਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ। ਉਹ ਠੇਕੇਦਾਰ ਦੀ ਲੇਬਰ ਹੈ ਜੀ, ਉਹ ਬੰਦੇ ਸਾਰੇ ਬੱਚੇ ਆਊਟਸੋਰਸ ਹੋਏ ਆ, ਠੇਕੇਦਾਰ ਦੇ ਥਰੂ ਆਏ ਹੋਏ ਆ।
ਜੀ
ਇਹ ਤਾਂ ਸਿਰਫ ਅਸੀਂ ਇੱਕ ਵੀ ਹਮਦਰਦੀ ਤੌਰ 'ਤੇ ਕਹਿ ਲਓ ਵੀ ਜਿਹੜਾ ਸਾਡੇ ਅਦਾਰੇ 'ਚ ਬੱਚਾ ਜੋਬ ਕਰਦਾ ਅਤੇ ਸਾਡੇ ਅਦਾਰੇ ਦਾ ਵੀ ਫਰਜ਼ ਬਣਦਾ ਉਹਦੇ ਲਈ ਕੁਛ ਨਾ ਕੁਛ ਅਸੀਂ ਜਿਹੜਾ ਉੱਦਾਂ ਦੇ ਅਸੀਂ ਕ ਆਪਣੇ ਬੋਰਡ 'ਚ ਲਿਆਈਏ, ਤਾਂ ਕਿ ਕੰਮ ਤਾਂ ਘੱਟੋ ਘੱਟ ਸਾਡੇ ਅਦਾਰੇ ਲਈ ਕਰਦਾ ਨਾ, ਭਾਵੇਂ ਉਹ ਠੇਕੇਦਾਰ ਦੀ ਲੇਬਰ ਹੈ।
ਜੀ ਹੂੰ ਜੀ ਹੂੰ ਜੀ
ਅਤੇ ਅਸੀਂ ਇਮੀਡੀਏਟ ਉਹਦੇ ਲਈ ਇਹੀ ਅਸੀਂ ਬੋਰਡ ਦੇ ਵਿੱਚ ਜਿਹੜਾ ਕੋਸ਼ਿਸ਼ ਕੀਤੀ ਮਤਾ ਲਿਆਇਆ ਜਾਊਗਾ ਜਲਦੀ ਤੋਂ ਜਲਦੀ।
ਜੀ। ਤਾਂ ਹੁਣ ਸ਼ੇਰਗਿੱਲ ਸਾਹਿਬ, ਜਿਹੜੀ ਇਹ ਪੂਰੀ ਘਟਨਾ ਵਾਪਰੀ ਹੈ ਹਨਾ, ਬਹੁਤ ਮੰਦਭਾਗੀ ਘਟਨਾ ਸੀਗੀ। ਇਸ ਘਟਨਾ ਦੀ ਪੂਰੀ ਜਾਂਚ ਕਰਵਾਈ ਜਾ ਰਹੀ ਹੈ ਕਿ ਇਹ ਘਟਨਾ ਕਿਵੇਂ ਵਾਪਰੀ ਹੈ, ਕਿਹਦੀ ਅਣਗਹਿਲੀ ਸੀ, ਕੀ ਹੋਇਆ, ਜਾਂ ਫਿਰ ਤਕਨੀਕੀ ਖਰਾਬੀ ਸੀਗੀ, ਕੀ ਸੀਗਾ, ਉਹ ਸਾਰੀ ਜਾਂਚ ਹੋ ਰਹੀ ਹੈ?
ਦੇਖੋ, ਇਹਦੇ ਬਾਰੇ ਤਾਂ ਜੀ ਹੁਣ ਜਿਹੜੀ ਜਾਂਚ ਕਮੇਟੀ ਬਿਠਾਈ ਗਈ ਹੈ, ਉਹ ਜਲਦੀ ਤੋਂ ਜਲਦੀ ਜਾਂਚ ਕਮੇਟੀ ਬਿਠਾਈ ਗਈ ਹੈ ਅਤੇ ਉਹ ਪੂਰੀ ਜਾਂਚ ਕਰਕੇ ਉਹਨਾਂ ਨੂੰ ਅਸੀਂ ਦਸ ਤੋਂ ਬਾਰਾਂ ਦਿਨ ਦਾ ਟਾਈਮ ਦੇਵਾਂਗੇ ਜਾਂ ਪੰਦਰਾਂ ਦਿਨ ਦਾ, ਜਿੰਨਾ ਵੀ ਉਹ ਡਿਮਾਂਡ ਕਰਨਗੇ।
ਜੀ
ਉਹਦੇ ਵਿੱਚ ਪੂਰੀ ਬਾਰੀਕੀ ਨਾਲ ਇਹਦੀ ਘੋਖ ਕੀਤੀ ਜਾਊਗੀ ਵੀ ਕਿੱਥੇ ਕੁਤਾਹੀ ਹੋਈ ਹੈ ਜਾਂ ਕਿਸ ਤਰ੍ਹਾਂ, ਕਿਉਂਕਿ ਗੈਸ ਸਿਲੰਡਰ ਆਪਾਂ ਦੇਖਦੇ ਹਾਂ ਜਿਵੇਂ ਹੀ ਹੀਟਰ ਸੀਗਾ ਜੀ, ਉਹ ਏਅਰ ਹੀਟਰ ਫਟ ਗਿਆ ਅਤੇ ਆਮ ਤੌਰ 'ਤੇ ਘਰਾਂ 'ਚ ਵੀ ਤੁਸੀਂ ਦੇਖਿਆ ਵੀ ਸਿਲੰਡਰ ਫਟ ਜਾਂਦੇ ਨੇ।
ਜੀ
ਕੀ ਕਾਰਨ ਸੀਗਾ, ਕੀ ਹੈ ਸੀ? ਅਗਰ ਕੋਈ ਮਤਲਬ ਕੋਈ ਮਸ਼ੀਨਰੀ ਦਾ ਕੋਈ ਲੱਗਿਆ ਆਪਾਂ ਨੂੰ, ਤਾਂ ਉਹਦੇ ਵਿੱਚ ਸਾਰੇ ਪਲਾਂਟਾਂ ਦੇ ਵਿੱਚ ਕੋਸ਼ਿਸ਼ ਕਰੀ ਜਾਊਗੀ ਵੀ ਅੱਗੇ ਤੋਂ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ ਅਤੇ ਉਹਦੇ ਵਿੱਚ ਅਸੀਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਸ਼ੇਰਗਿੱਲ ਸਾਹਿਬ, ਜਿੱਦਾਂ ਤੁਸੀਂ ਕਿਹਾ ਵੀ ਮਸ਼ੀਨੀ ਵੀ ਜਿਹੜੀ ਚੈੱਕ ਹੋਊਗੀ, ਮਸ਼ੀਨਰੀ ਵੀ, ਜੇਕਰ ਮਸ਼ੀਨਰੀ ਜਿਹੜੀ ਆ ਉਹ ਪੁਰਾਣੀ ਪਾਈ ਜਾਂਦੀ ਹੈ ਤਾਂ ਉਹਨੂੰ ਤਬਦੀਲ ਕੀਤਾ ਜਾਊਗਾ? ਕਿਉਂਕਿ ਕੁਛ ਸੁਣਨ ਦੇ ਵਿੱਚ ਵੀ ਆਇਆ ਸੀ ਕਿ ਮਸ਼ੀਨਰੀ ਪੁਰਾਣੀ ਸੀਗੀ, ਕਿਉਂਕਿ ਜਦੋਂ ਉਸ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ, ਕਿਉਂਕਿ ਇਹ ਦੁੱਖ ਦੇ ਵਿੱਚ ਹਰ ਕੋਈ ਜਿਹੜਾ ਇਲਜ਼ਾਮ ਲੱਗਦੇ ਨੇ ਹਨਾ, ਤਾਂ ਉਹ ਮਸ਼ੀਨਰੀ ਦਾ ਵੀ ਜਿਹੜਾ ਨਿਰੀਖਣ ਪੂਰਾ ਕੀਤਾ ਜਾਊਗਾ ਸਾਰੇ ਪਲਾਂਟਾਂ ਦਾ?
ਨਹੀਂ, ਦੇਖੋ, ਇਹ ਤਾਂ ਸੁਭਾਵਿਕ ਹੈ ਜੀ, ਜਦੋਂ ਕੋਈ ਇੱਦਾਂ ਦੀ ਦੁਰਘਟਨਾ ਘਟਦੀ ਹੈ ਪਰਿਵਾਰ ਦੇ ਮੈਂਬਰਾਂ ਨੂੰ ਇਹ ਤਾਂ ਹੁੰਦਾ ਹੀ ਹੈ।
ਹੂੰ
ਪਰ ਜਦੋਂ ਇਹ ਪਲਾਂਟ ਲੱਗਿਆ ਉਸ ਟਾਈਮ ਦੀ ਸਭ ਤੋਂ ਬੈਸਟ ਮਸ਼ੀਨਰੀ ਸੀਗੀ ਜਿਹੜੀ ਉਹ ਲਗਾਈ ਗਈ ਸੀਗੀ।
ਜੀ
ਇਹ ਮਸ਼ੀਨਰੀ ਭਾਜੀ ਪੱਚੀ ਤੀਹ ਕਰੋੜ ਦਾ ਹੁੰਦਾ, ਕੋਈ ਛੋਟੀਆਂ ਲੱਖਾਂ ਦੀਆਂ ਮਸ਼ੀਨਾਂ ਤਾਂ ਹੈ ਨਹੀਂ ਵੀ ਆਪਾਂ ਵਰਤ ਬਦਲ ਲਈਏ।
ਜੀ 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 ਜੀ
ਉਹਦੇ ਵਿੱਚ ਕੋਈ ਪਾਰਟ ਇੱਦਾਂ ਦੇ ਹੋਣਗੇ ਜਿਹੜੇ ਅਸੀਂ ਚੇਂਜ ਕਰ ਸਕਦੇ, ਜਾਂ ਕੋਈ ਕੋਈ ਆਟੋਮੈਟਿਕ ਸਿਸਟਮ ਆ ਗਿਆ ਜਿਹੜਾ ਉਹਨੂੰ ਬ੍ਰੇਕ ਲਾ ਦੇਵੇ ਕੋਈ, ਉਹਦੇ ਵਿੱਚ ਇੱਦਾਂ ਦਾ ਅਸੀਂ ਜ਼ਰੂਰ ਕਰਾਂਗੇ ਵੀ ਅੱਗੇ ਨੂੰ ਮਤਲਬ ਕਿਸੇ ਵੀ ਪਲਾਂਟ ਵਿੱਚ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਹੂੰ ਜੀ ਜੀ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਜੀ।
ਸੋ ਸਾਡੇ ਨਾਲ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਜੀ ਮੌਜੂਦ ਸੀਗੇ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਉਸ ਪਰਿਵਾਰ ਦੇ ਲਈ ਜਿਹੜਾ ਮਾਲੀ ਸਹਾਇਤਾ ਹੈ ਉਹ ਵੀ ਦਿੱਤੀ ਗਈ ਹੈ। ਜਿੱਦਾਂ ਲੁਧਿਆਣਾ ਲੁਧਿਆਣੇ ਪਲਾਂਟ ਤੋਂ ਜਿਹੜੀ ਹੈ ਇਹ ਘਟਨਾ ਵਾਪਰੀ ਸੀ, ਤਾਂ ਚੰਡੀਗੜ੍ਹ ਪਲਾਂਟ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੇ ਵੱਲੋਂ ਵੀ ਜਿਹੜੀ ਇੱਕ ਸਹਾਇਤਾ ਰਾਸ਼ੀ ਇਕੱਠੀ ਕਰਕੇ ਸਵਾ ਲੱਖ ਰੁਪਈਆ ਜਿਹੜਾ ਉਸ ਪਰਿਵਾਰ ਨੂੰ ਦਿੱਤਾ ਗਿਆ। ਬਾਕੀ ਮਿਲਕ ਫੈਡ ਦੇ ਵੱਲੋਂ ਵੀ ਜਿੰਨੀ ਜਿਹੜੀ ਉਹਨਾਂ ਦੀ ਸਹਾਇਤਾ ਰਾਸ਼ੀ ਆ ਉਹ ਵੀ ਦਿੱਤੀ ਜਾਵੇਗੀ। ਜੋ ਉਸ ਵੀਰ ਦਾ ਬਣਦਾ ਸੀਗਾ ਉਹ ਵੀ ਦਿੱਤਾ ਗਿਆ, ਪਲੱਸ ਉਸ ਦੇ ਪਰਿਵਾਰ ਨੂੰ ਜਿਹੜੀ ਇੱਕ ਪੱਕੀ ਨੌਕਰੀ ਆ ਉਹ ਵੀ ਮਿਲਕ ਫੈਡ ਦੇ ਵੱਲੋਂ ਦੇ ਦਿੱਤੀ ਗਈ ਆ। ਤਾਂ ਉਹ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।